ਜੀ ਸਾਰਿਆਂ ਨੂੰ, ਮੈਂ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਮੈਂ ਅਰਦਾਸ ਕਰਦਾ। ਸਾਧ ਸੰਗਤ ਜੀ, ਬੂਟੇ ਲੰਗੜਦੀਨ ਨੇ ਇੱਕ ਚਵਲ ਮਾਰੀ ਏ, ਕਹਿੰਦਾ ਕਿ ਭਿੰਡਰਾਂਵਾਲੇ ਨੇ ਬਿਆਨ ਦਿੱਤਾ ਸੀ ਕਿ ਜੇ ਮੇਰੀ ਜੀਪ ਨਾ ਛੱਡੀ ਤੇ ਮੈਂ ਹਿੰਦੂਆਂ ਨੂੰ ਵੱਢਾਂਗਾ। ਇਹ ਤਾਂ ਇੱਕ ਮਹਿਜ਼ ਬਿਆਨ ਸੀ, ਪਰ ਬੂਟਾ ਤੇ ਇਹਦੇ ਵਰਗੇ ਹੋਰ ਬਹੁਤ ਸਾਰੇ ਚਵਲ ਲੋਕ ਨੇ ਜਿਹੜੇ ਹਿੰਦੂ ਬਹੁ ਗਿਣਤੀ ਦੀ ਚਾਪਲੂਸੀ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਪੰਜਾਬ ਦੇ ਗਵਰਨਰ ਬੀ.ਡੀ. ਪਾਂਡੇ ਹੋਣਾਂ ਦੇ ਯਤਨਾਂ ਸਦਕਾ ਅਕਾਲੀਆਂ ਔਰ ਇੰਦਰਾ ਗਾਂਧੀ ਵਿਚਾਲੇ ਮੀਟਿੰਗ ਤੈਅ ਹੋਈ ਤਾਂ ਇਸ ਨੂੰ ਜਨਤਕ ਅਖਬਾਰਾਂ ਦੇ ਵਿੱਚ ਕੀਤਾ ਗਿਆ। ਤਾਂ ਤੁਰੰਤ ਪ੍ਰਭਾਵ ਦੇ ਨਾਲ ਪਟਿਆਲੇ ਦੇ ਪਵਨ ਕੁਮਾਰ ਸ਼ਰਮਾ, ਜਿਹਦਾ ਹਿੰਦੂ ਸ਼ਿਵ ਸੈਨਾ ਸੰਗਠਨ ਸੀ, ਉਹਨਾਂ ਇਹੋ ਜਿਹੇ ਬਿਆਨ ਦਿੱਤੇ, ਬੜੇ ਬੇਤੁਕੇ ਭਾਸ਼ਣ ਦਿੱਤੇ, ਜਿਨ੍ਹਾਂ ਦੇ ਸਦਕਾ ਦੰਗੇ ਭੜਕ ਉੱਠੇ। ਲੁਧਿਆਣਾ, ਜਲੰਧਰ, ਪਟਿਆਲਾ, ਹੁਸ਼ਿਆਰਪੁਰ, ਜਿਹਦੇ ਵਿੱਚ ਕਾਫੀ ਹਿੰਦੂਆਂ ਦਾ ਵੀ ਨੁਕਸਾਨ ਹੋਇਆ ਔਰ ਸਿੱਖਾਂ ਦਾ ਵੀ ਹੋਇਆ। ਸੋ ਬੀ.ਡੀ. ਪਾਂਡੇ ਹੋਰੀਂ ਉਸ ਸਮੇਂ ਪੰਜਾਬ ਦੇ ਗਵਰਨਰ ਸਨ। ਪਟਿਆਲੇ ਦੇ ਡਿਪਟੀ ਕਮਿਸ਼ਨਰ ਨੂੰ ਉਹਨਾਂ ਨੇ ਸਖਤ ਨਿਰਦੇਸ਼ ਦਿੱਤੇ ਤੇ ਪਵਨ ਕੁਮਾਰ ਸ਼ਰਮਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਬਾਅਦ ਪਵਨ ਕੁਮਾਰ ਸ਼ਰਮਾ ਨੂੰ ਛਡਾਉਣ ਵਾਸਤੇ, ਉਹਨੂੰ ਛੱਡਣ ਵਾਸਤੇ ਹਰਿਆਣੇ ਦਾ ਮੁੱਖ ਮੰਤਰੀ ਭਜਨ ਲਾਲ ਉਹਨਾਂ ਨੂੰ ਫੋਨ ਕਰਦਾ ਹੈ, ਇੰਦਰਾ ਗਾਂਧੀ ਦੇ ਗ੍ਰਹਿ ਮੰਤਰੀ ਪੀ.ਸੀ. ਸੇਠੀ ਉਹਨੂੰ ਫੋਨ ਕਰਦਾ ਹੈ ਤੇ ਹੋਰ ਵੀ ਬਹੁਤ ਸਾਰੇ ਮਿਨਿਸਟਰਾਂ ਦੇ ਫੋਨ ਆਉਂਦੇ ਨੇ ਕਿ ਇਹਨੂੰ ਰਿਹਾਅ ਕੀਤਾ ਜਾਵੇ। ਪਰ ਬੀ.ਡੀ. ਪਾਂਡੇ ਹੋਣੀਂ ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ, ਇਸ ਲਈ ਉਹਨਾਂ ਨੇ ਸਖਤੀ ਨਾਲ ਮਨ੍ਹਾ ਕਰ ਦਿੱਤਾ ਕਿ ਅਸੀਂ ਇਹਨੂੰ ਨਹੀਂ ਰਿਹਾਅ ਕਰ ਸਕਦੇ। ਹੁਣ ਕਪੂਰਥਲਾ ਰੈਸਟ ਹਾਊਸ ਦਿੱਲੀ 'ਚ ਜਿਹੜੀ ਇਹ ਮੀਟਿੰਗ ਤੈਅ ਕੀਤੀ ਸੀ, ਅਕਾਲੀ ਵੀ ਪਹੁੰਚੇ ਹੋਏ ਨੇ, ਇੰਦਰਾ ਗਾਂਧੀ ਔਰ ਗ੍ਰਹਿ ਮੰਤਰੀ ਪੀ.ਸੀ. ਸੇਠੀ ਔਰ ਹੋਰ, ਜਿਨ੍ਹਾਂ ਦੇ ਵਿੱਚ ਭਜਨ ਕੁਮਾਰ ਸ਼ਰਮਾ ਵੀ ਸ਼ਾਮਲ ਸੀ, ਇਹ ਵੀ ਪਹੁੰਚੇ ਸੀ। ਅਕਾਲੀਆਂ ਨੇ ਇਤਰਾਜ਼ ਜਤਾਇਆ ਕਿ ਤੀਜੀ ਧਿਰ ਕਿਉਂ ਸ਼ਾਮਲ ਕੀਤੀ ਗਈ ਹੈ। ਸੋ ਉਹੀ ਹੋਇਆ ਜੋ ਪਹਿਲਾਂ ਹੁੰਦਾ ਰਿਹਾ, ਕਿਉਂਕਿ ਉਹ ਚਾਹੁੰਦੇ ਨਹੀਂ ਸੀ ਕਿ ਮਸਲਾ ਜਿਹੜਾ ਉਹ ਗੱਲਬਾਤ ਰਾਹੀਂ ਹੱਲ ਹੋਵੇ। ਅਜਿਹੇ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਉਸ ਮੀਟਿੰਗ ਦੇ ਵਿੱਚ ਅਜਿਹਾ ਜਿਹਾ ਮਾਹੌਲ ਬਣਾ ਦਿੱਤਾ ਕਿ ਗੱਲਬਾਤ ਹੋ ਹੀ ਨਾ ਸਕੀ, ਔਰ ਨਾ ਤਾਂ ਇੰਦਰਾ ਗਾਂਧੀ ਨੇ ਉੱਦਮ ਕੀਤਾ ਕਿ ਦੁਬਾਰਾ ਮੀਟਿੰਗ ਸ਼ੁਰੂ ਕੀਤੀ ਜਾਵੇ ਔਰ ਨਾ ਹੀ ਗ੍ਰਹਿ ਮੰਤਰੀ ਨੇ। ਉਹ ਮੀਟਿੰਗ ਬੇਸਿੱਟਾ ਰਹੀ। ਅਕਾਲੀਆਂ ਨੇ ਤਿਆਰੀ ਕੀਤੀ ਕਿ ਅਸੀਂ ਵਾਪਸ ਪੰਜਾਬ ਜਾ ਰਹੇ ਹਾਂ। ਸੋ ਬੀ.ਡੀ. ਪਾਂਡੇ ਹੋਰਾਂ ਦੇ ਯਤਨਾਂ ਸਦਕਾ ਅਕਾਲੀਆਂ ਨੇ ਇੱਕ ਦਿਨ ਰੁਕਣਾ ਮੰਨ ਲਿਆ ਔਰ ਇੰਦਰਾ ਗਾਂਧੀ ਨੂੰ ਵੀ ਮਨਾ ਲਿਆ ਗਿਆ। ਅਗਲਾ ਦਿਨ ਮੀਟਿੰਗ ਦਾ ਰੱਖਿਆ ਗਿਆ। ਜਿਉਂ ਹੀ ਭਿਣਕ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਨੂੰ ਲੱਗਦੀ ਹੈ ਤਾਂ ਹਰਿਆਣੇ 'ਚ ਦੰਗੇ ਭੜਕ ਜਾਂਦੇ ਨੇ।
ਰਾਹ ਜਾਂਦੇ ਸਿੱਖਾਂ ਨੂੰ ਘੇਰ ਘੇਰ ਕੇ ਕੁੱਟਿਆ ਮਾਰਿਆ ਜਾਂਦਾ, اوہناں ਦੇ ਵਾਹਨਾਂ ਦੀ ਸਾੜ ਫੂਕ ਕੀਤੀ ਜਾਂਦੀ, ਗੁਰਦੁਆਰਿਆਂ ਨੂੰ ਅੱਗਾਂ ਲਾਈਆਂ, ਸਿੱਖ ਬੀਬੀਆਂ ਦੇ ਵਾਲ ਕੱਟੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਿੱਖਾਂ ਦਾ। ਹੁਣ ਇਹ ਕੌਣ ਲੋਕ ਸਨ ਜਿਹੜੇ ਨਹੀਂ ਚਾਹੁੰਦੇ ਸੀ ਕਿ ਮਸਲਾ ਗੱਲਬਾਤ ਰਾਹੀਂ ਹੱਲ ਹੋ ਜੇ? ਬੂਟੇ ਵਰਗੇ ਚਵਲ ਇਹ ਗੱਲਾਂ ਕਿਉਂ ਨਹੀਂ ਦੱਸਦੇ ਲੋਕਾਂ ਨੂੰ? ਮਹਾਨ ਸ਼ਖਸੀਅਤ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਉਹਨ੍ਹਾਂ ਨੂੰ ਤਾਂ ਇਹ ਥਾਂ ਥਾਂ ਤੇ ਬੈਠ ਕੇ ਭੰਡਦੇ ਨੇ ਤੇ ਮੀਡੀਆ ਵੀ ਭੰਡਦਾ ਤੇ ਉਹਨ੍ਹਾਂ ਦੇ ਬਿਆਨ ਉਸ ਵਕਤ ਬੜੇ ਗਲਤ ਢੰਗ ਨਾਲ ਪੇਸ਼ ਕੀਤੇ ਜਾਂਦੇ ਸੀ। ਅਖਬਾਰਾਂ ਲਾ ਲਾ, ਜਗਤ ਨਰੈਣ ਵਗੈਰਾ ਦੇ ਬੰਨੇ ਇਹ ਜਿਹੜੇ ਬਿਆਨ ਆ, ਉਹ ਨਹੀਂ ਲੋਕਾਂ ਤੱਕ ਪਹੁੰਚਣ ਦਿੱਤੇ ਜਾਂਦੇ ਔਰ ਨਾ ਹੀ ਉਹਨ੍ਹਾਂ ਨੂੰ ਦੂਰਦਰਸ਼ਨ ਕੇਂਦਰ ਜਲੰਧਰ ਤੇ ਪ੍ਰਸਾਰਿਤ ਕੀਤਾ ਜਾਂਦਾ ਔਰ ਨਾ ਹੀ ਅਖਬਾਰਾਂ ਦੇ ਵਿੱਚ ਦਿੱਤਾ ਜਾਂਦਾ ਹੈ। ਹੁਣ ਬੂਟੇ ਚਵਲ ਵਰਗਿਆਂ ਨੂੰ ਇਹ ਚਾਹੀਦਾ ਹੈ ਕਿ ਜਿਹੜਾ ਉੱਥੇ ਇਹਨਾਂ ਹਿੰਦੂਵਾਦੀਆਂ ਦਾ ਚਿਹਰਾ ਵੀ ਸਾਹਮਣੇ ਲਿਆਉਣ ਲੋਕਾਂ ਦੇ ਸਾਹਮਣੇ। ਉਸ ਸਮੇਂ ਸਿੱਖਾਂ ਨੂੰ ਬਦਨਾਮ ਕਰਨ ਲਈ ਪੂਰਾ ਭਾਰਤ ਦਾ ਮੀਡੀਆ ਇਕਜੁੱਟ ਸੀ। ਹਰ ਸੂਬੇ ਵਿੱਚ ਸਿੱਖਾਂ ਦੀ ਮਸਲੇ ਨੂੰ ਬੜੀ ਗਲਤ ਰੰਗਤ ਦਿੱਤੀ ਗਈ। ਪਰ ਇਹ ਜਿਹੜੇ ਜਿਨ੍ਹਾਂ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ, ਇਹ ਚਵਲ ਲੋਕ ਜਿਹੜੇ ਨੇ, ਇਹ ਕਦੀ ਨਹੀਂ ਦੱਸਣਗੇ। ਇਹ ਸਿਰਫ ਤੇ ਸਿਰਫ ਬਹੁ ਗਿਣਤੀ ਦੀ ਚਾਪਲੂਸੀ ਕਰਕੇ ਉਹਨ੍ਹਾਂ ਨੂੰ ਖੁਸ਼ ਕਰਨਾ ਚਾਹੁੰਦੇ ਨੇ। ਜਿਹੜਾ ਅਸਲੀ ਤੱਥ ਆ, ਉਹ ਤਾਂ ਕਿਸੇ ਦੇ ਸਾਹਮਣੇ ਨਹੀਂ ਰੱਖਦੇ। ਸੋ ਮੇਰੇ ਭਰਾਵੋ, ਤੁਹਾਡੇ ਅਗਾੜੀ ਬੇਨਤੀ ਹੈ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾ ਸਕੇ, ਤਾਂ ਜੋ ਇਹ ਝੂਠ ਦਾ ਜੋ ਨੈਰੇਟਿਵ ਹੈ, ਉਹਨੂੰ ਤੋੜਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।